ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਸੋਰਠ, ਬਾਣੀ ਭਗਤ ਕਬੀਰ ਜੀ ਕੀ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਹ ਬਾਝ ਨਾ ਜੀਆ ਜਾਈ, ਜਿਉ ਮਿਲੈ ਤਾ ਘਾਲ ਅਘਾਈ। ਸਦ ਜੀਵਨ ਭਲੋ ਕਹਾਹੀ, ਮੋਏ ਬਿਨ ਜੀਵਨ ਨਾਹੀ। ਜਹ ਬਾਝ ਨਾ ਜੀਆ ਜਾਈ, ਜਿਉ ਮਿਲੈ ਤਾ ਘਾਲ ਅਘਾਈ। ਸਦ ਜੀਵਨ ਭਲੋ ਕਹਾਹੀ, ਮੋਏ ਬਿਨ ਜੀਵਨ ਨਾਹੀ। ਅਬ ਕਿਆ ਕਥੀਐ ਗਿਆਨ ਵਿਚਾਰ, ਨਿਜ ਨਿਰਖਤ ਗਤ ਬਿਵਹਾਰ। ਰਹਾਉ। ਘਸ ਕੁੰਕਮ ਚੰਦਨ ਗਾਰਿਆ, ਬਿਨ ਨੈਣਹੁ ਜਗਤ ਨਿਹਾਰਿਆ। ਪੂਤ ਪਿਤਾ ਇਕ ਜਾਇਆ, ਬਿਨ ਠਾਹਰ ਨਗਰ ਬਸਾਇਆ। ਜਾਚਕ ਜਨ ਦਾਤਾ ਪਾਇਆ, ਸੋ ਦੀਆ ਨਾ ਜਾਈ ਖਾਇਆ। ਛੋਡਿਆ ਜਾਏ ਨਾ ਮੁਕਾ, ਔਰਨ ਪਹਿ ਜਾਨਾ ਚੁਕਾ। ਜੋ ਜੀਵਨ ਮਰਨਾ ਜਾਣੈ, ਸੋ ਪੰਚ ਸੈਲ ਸੁਖ ਮਾਨੈ। ਕਬੀਰੈ ਸੋ ਤਨ ਪਾਇਆ, ਹਰ ਭੇਟਤ ਆਪ ਮਿਟਾਇਆ।
ਜੋ ਜੀਵਨ ਮਰਨਾ ਜਾਣੈ, ਸੋ ਪੰਚ ਸੈਲ ਸੁਖ ਮਾਨੈ। ਕਬੀਰੈ ਸੋ ਤਨ ਪਾਇਆ, ਹਰ ਭੇਟਤ ਆਪ ਮਿਟਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।